ਪੁੱਤਰਾ, ਤੂੰ ਹੀ ਕਰ ਦੇ ਇਹ ਵੀ ਕੰਮ। ਲੈ ਫੜ, ਚੱਕ ਪਰਚੀ ਤੂੰ, ਚੱਕ ਚੱਕ ਚੱਕ, ਕਿਹੜੀ ਚੱਕ ਵਿੱਚ ਛੱਡ ਦੇ, ਪਰਚੀ ਵਿੱਚ ਛੱਡ ਦੇ, ਚੱਕ ਦੇ ਤੂੰ, ਦੇਖਦੇ ਕਿਹੜੀ ਚੱਕ। ਚੱਕ ਦੇ, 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 ਚੱਕ ਦੇ। ਵਾਹਿਗੁਰੂ ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸਭ ਤੋਂ ਛੋਟੇ ਮੈਂਬਰ ਦਾ ਨਾਮ ਰੱਖਣ ਲੱਗੇ ਆ ਜੀ ਅਸੀਂ। ਸਾਡੀ ਪ੍ਰਾਚੀ ਭੈਣ ਬਠਿੰਡੇ ਤੋਂ ਲੈ ਕੇ ਆਏ ਸੀ ਵੀਰ ਇਸ ਭੈਣ ਨੂੰ। ਸਟੇਸ਼ਨ ਦੇ ਉੱਤੇ ਪਈ ਸੀ ਭੈਣ, ਬੇਬੀ ਹੋਣ ਵਾਲਾ ਸੀ। ਜਦੋਂ ਵੀਰੇ ਹੁਣੀ 7:30 ਵਜੇ ਲੈ ਕੇ ਸਟੇਸ਼ਨ ਤੋਂ ਹਸਪਤਾਲ ਪਹੁੰਚੇ, 7 ਵਜੇ ਪਹੁੰਚੇ, 7:30 ਬੱਚੇ ਦਾ ਜਨਮ ਹੋ ਗਿਆ, ਅੱਧੇ ਘੰਟੇ ਬਾਅਦ ਹੀ। ਤੇ ਬੇਬੀ ਬੁਆਏ ਹੋਇਆ ਤੇ 5 ਦਿਨ ਉੱਥੇ ਰਿਹਾ। ਉਹਨਾਂ ਨੇ ਵੀ ਨਾਮ ਨਹੀਂ ਸੀ ਰੱਖਿਆ। ਫਿਰ ਇੱਥੇ ਲੈ ਕੇ ਆਏ ਸਾਡੇ ਕੋਲੇ। ਬੱਚੇ ਨੂੰ ਥੋੜੀ ਪੀਲੀਏ ਦੀ ਪ੍ਰੋਬਲਮ ਸੀ, ਜੌਂਡਿਸ ਸੀਗਾ, ਪ੍ਰਾਚੀ ਭੈਣ ਵੀ ਠੀਕ ਨਹੀਂ ਸੀਗੀ ਤੇ ਫਿਰ ਅਸੀਂ ਵੀ 4-5 ਦਿਨ ਬੱਚੇ ਨੂੰ ਆਈਸੀਯੂ 'ਚ ਰੱਖਿਆ। ਤੇ ਫਿਰ ਹੁਕਮਨਾਮਾ ਸਾਹਿਬ ਲਿਆ ਗੁਰਦੁਆਰਾ ਸਾਹਿਬ ਦੇ ਵਿੱਚ ਕੱਲ, ਤਾਂ ਉੱਥੇ ਹੁਕਮਨਾਮਾ ਸਾਹਿਬ ਦੇ ਵਿੱਚ ਆ ਦਿਖਾ ਦੇ ਪੁੱਤ, ਦਿਖਾ ਦੇ। ਤੇ ਇਹ ਵਾਲਾ ਹੁਕਮਨਾਮਾ ਸਾਹਿਬ ਆਇਆ ਜਿਹਦੇ ਵਿੱਚ ਬਹੁਤੀ ਜਾਤ, ਇਹ ਗੁਰਬਾਣੀ ਦੀਆਂ ਤੁਕਾਂ ਜਿਹੜੀਆਂ ਹੁਕਮਨਾਮਾ ਸਾਹਿਬ ਦੇ ਵਿੱਚ ਆਇਆ, ਬਹੁਤੀ ਜਾਤ ਕਦੇ ਦ੍ਰਿਸ਼ਟ ਨਾ ਭਰਾਚ। ਤੇ ਇਹ ਬੱਬਾ ਨਿਕਲਿਆ ਜੀ ਨਾਮ, ਜਾਣੀ ਕਿ ਕੁੱਲ ਮਿਲਾ ਕੇ ਹਨਾ, ਅੱਖਰ ਜਿਹੜਾ ਬੱਬਾ ਨਿਕਲਿਆ। ਤੇ ਬੱਬੇ ਅੱਖਰ ਤੇ ਅਸੀਂ ਆਪਣੇ ਬੱਚਿਆਂ ਨੂੰ, ਬੱਚੀਆਂ ਨੂੰ, ਸਾਰਿਆਂ ਨੂੰ ਕਿਹਾ ਸੀ ਵੀ ਤੁਸੀਂ ਇੱਕ ਇੱਕ ਆਪਣਾ ਨਾਮ ਸੁਝਾਅ ਦਿਓ ਵੀ ਕਿਹੜਾ ਨਾਮ ਫਿਰ ਬੱਚੇ ਦਾ ਨਿਕਲੂਗਾ, ਆਪਾਂ ਉਹੀ ਨਾਮ ਰੱਖ ਲਵਾਂਗੇ। ਤੇ ਇਹ ਵਾਲੀ ਜਿਹੜੀ ਪਰਚੀ ਆ, ਇਹ ਸਾਡੀ ਪਰਚੀ ਆ ਜਿਹੜੀ ਪਹਿਲੀ ਪਰਚੀ ਚੱਕੂਗੀ ਸਾਡੀ ਆਰਤੀ ਤੋਂ ਚੁਕਾਈਏ ਕਿ ਪ੍ਰਾਚੀ ਤੋਂ ਚੁਕਾ ਲਈਏ? ਪ੍ਰਾਚੀ ਤੋਂ ਚੁਕਾਉਣਾ। ਪ੍ਰਾਚੀ, ਇੱਥੋਂ ਇੱਕ ਪਰਚੀ ਉਠਾ ਕੇ ਪਕੜਾਓ ਮੇਰੇ ਕੋਲ। ਇੱਕ ਪਰਚੀ ਹਿਲਾਤੀ, ਹਿਲਾਤੀ ਉਹਨੇ ਹਿਲਾ। कोई भी एक पर्ची उठा लो, उठा के पकड़ाओ। कोई भी एक पर्ची उठा लो, कोई भी।
कोई भी पकड़ा दो ना, इनको पकड़ा दो।
पकड़ा दो मेरे को, इधर पकड़ा दो। इसका नाम रखना है, इसका नाम रखना है। दीदी रख लेंगे ना तो अच्छा नाम रखेंगे, सुंदर सा एक, है ना। पढ़ो, पकड़ो भाई अपने। अच्छा एक सुंदर सा नाम रखेंगे इसका। इसमें नाम लिखा हुआ है। चलो दे दो पर्ची, फिर नाम लिख दे। बच्चे का नाम नहीं रखोगी? ਓਏ ਪੁੱਤਰਾ, ਤੂੰ ਹੀ ਕਰ ਦੇ ਇਹ ਵੀ ਕੰਮ। ਲੈ ਫੜ, ਚੱਕ ਪਰਚੀ ਤੂੰ, ਚੱਕ ਚੱਕ ਚੱਕ, ਕਿਹੜੀ ਚੱਕ ਵਿੱਚ ਛੱਡ ਦੇ, ਪਰਚੀ ਵਿੱਚ ਛੱਡ ਦੇ, ਚੱਕ ਦੇ ਤੂੰ, ਦੇਖਦੇ ਕਿਹੜੀ ਚੱਕ। ਚੱਕ ਦੇ, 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 ਚੱਕ ਦੇ।
ਬੋਲੇ ਸੋ ਨਿਹਾਲ। ਲਓ ਜੀ, ਸਾਡੇ ਜਵਾਨ ਦਾ ਨਾਮ ਉਹਨੇ ਆਪ ਹੀ ਰੱਖ ਲਿਆ,
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਮੈਂ ਕਿਹਾ ਜੀ ਮਾਸਟਰ ਬਲਵਿੰਦਰ ਸਿੰਘ,
ਬਲਵਿੰਦਰ ਸਿੰਘ ਬਿੱਲੂ।
ਬਲਵਿੰਦਰ ਸਿੰਘ ਨਾਮ ਦੀ ਪਰਚੀ ਨਿਕਲੀ ਹੈ ਜੀ, ਤੇ ਸਾਡੇ ਛੋਟੇ ਜਿਹੇ ਬਿੱਲੂ ਨੇ ਆਪ ਹੀ ਪਰਚੀ ਕੱਢੀ ਹੈ। ਤੇ ਇਹ ਉਹਦੀ ਮੰਮੀ ਨੂੰ ਅਸੀਂ ਬਹੁਤ ਕਿਹਾ ਸੀਗਾ ਵੀ ਤੂੰ ਕੱਢ ਦੇ ਪਰਚੀ, ਉਹਨੇ ਨਹੀਂ ਕੱਢੀ, ਪਰ ਸਾਡੇ ਨੰਨੇ ਮੁੰਨੇ ਬਲਵਿੰਦਰ ਸਿੰਘ ਨੇ ਆਪ ਹੀ ਆਪਣੀ ਪਰਚੀ ਚੱਕ ਲਈ। ਤੇ ਇਹ ਪਰਚੀਆਂ ਦੇ ਵਿੱਚ ਸਾਰੀਆਂ ਦੇ ਵਿੱਚ ਨਾਮ ਲਿਖੇ ਸੀ, ਹਰੇਕ ਬੱਚੇ ਨੇ ਆਪਣਾ ਆਪਣਾ ਇੱਕ ਨਾਮ ਲਿਖਿਆ ਸੀ ਬੱਬੇ ਤੋਂ। ਇਹ ਸ਼ਰਤ ਸੀ ਬੱਬੇ ਤੋਂ ਰੱਖਣਾ ਵਾ ਨਾਮ। ਤੇ ਕਿਸੇ ਨੇ ਬਲਪ੍ਰੀਤ ਸਿੰਘ, ਬਲਰਾਮ ਸਿੰਘ, ਕਿਸੇ ਨੇ ਬਲਿਹਾਰ ਸਿੰਘ, ਕਿਸੇ ਨੇ ਬਲਜੋਰ ਸਿੰਘ, ਬਚਿੱਤਰ ਸਿੰਘ, ਹਨਾ, ਸਾਰੇ ਨਾਮ ਲਿਖੇ ਸੀ। ਤੇ ਨਿਕਲਿਆ ਨਾਮ ਆ ਜੀ ਬਲਵਿੰਦਰ ਸਿੰਘ। ਕਰਿਓ ਅਰਦਾਸ ਸਾਡੇ ਨਿੱਕੇ ਜਿਹੇ ਬਲਵਿੰਦਰ ਸਿੰਘ ਵਾਸਤੇ, ਸੱਚੇ ਪਾਤਸ਼ਾਹ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ੇ। ਇਹ ਬੱਚਾ ਭਾਗਾਂ ਵਾਲਾ ਹੋਵੇ, ਆਪਣੀ ਮਾਂ ਦਾ ਨਾਮ ਰੋਸ਼ਨ ਕਰੇ, ਸਾਰੀ ਉਮਰ ਆਪਣੀ ਮਾਂ ਦੀ ਸੇਵਾ ਕਰੇ। ਤੇ ਪ੍ਰਾਚੀ ਭੈਣ ਨੇ ਜੋ ਤਕਲੀਫ ਝੱਲੀ ਆ, ਜੋ ਦੁੱਖ ਕੱਟਿਆ, ਉਹ ਸਾਰਾ ਦੁੱਖ ਇਹ ਭੁੱਲ ਜਾਵੇ ਭੈਣ। ਤੇ ਬਸ ਸਾਡੇ ਇਸ ਨਿੱਕੇ ਜਿਹੇ ਨੰਨੇ ਜਿਹੇ ਬੱਚੇ ਲਈ ਅਰਦਾਸ ਕਰਿਓ। ਦੇਖੋ ਨਿੱਕਾ ਜਿਹਾ ਬੱਚਾ ਹੁਣ ਮੂੰਹ ਦੇ ਵਿੱਚ ਉਹੀ ਹੱਥ ਜਿਹਦੇ ਨਾਲ ਨਾਮ ਕੱਢਿਆ ਆਪਦਾ, ਉਹੀ ਹੱਥ ਹੈ ਮੂੰਹ 'ਚ ਲਈ ਪਿਆ ਵਾ। ਤੇ ਅਸੀਂ ਚਿਹਰਾ ਬਲਰ ਕੀਤਾ ਥੋੜਾ ਜਿਹਾ ਤੇ ਦਿਖਾ ਨਹੀਂ ਸਕਦੇ, ਪਰ ਸਾਡਾ ਬਲਜਿੰਦਰ ਸਿੰਘ, ਬਲਜਿੰਦਰ ਸਿੰਘ,
ਬਲਵਿੰਦਰ ਸਿੰਘ,
ਬਲਜਿੰਦਰ ਸਿੰਘ,
ਬਲਵਿੰਦਰ ਸਿੰਘ,
ਬਲਜਿੰਦਰ, ਬਲਵਿੰਦਰ ਸਿੰਘ, ਬਲਵਿੰਦਰ ਸਿੰਘ, ਬਲਵਿੰਦਰ ਸਿੰਘ, ਬਲਵਿੰਦਰ ਸਿੰਘ, ਬਲਵਿੰਦਰ ਸਿੰਘ, ਬਲਵਿੰਦਰ ਸਿੰਘ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬੋਲੇ ਸੋ ਨਿਹਾਲ। ਹੁਣ ਜੀ ਇਹਦਾ ਕੱਲ ਨੂੰ ਜਨਮ ਸਰਟੀਫਿਕੇਟ ਦੇ ਉੱਪਰ ਇਹਦਾ ਨਾਮ ਲਿਖਿਆ ਜਾਊਗਾ ਬਲਵਿੰਦਰ ਸਿੰਘ। ਆਓ ਆਹੋ ਬਲਵਿੰਦਰਾ, ਉੱਠ ਖੜਿਆ ਤੂੰ ਬਲਵਿੰਦਰ ਸਿਆਂ? ਲੈ ਬਲਵਿੰਦਰ ਸਿਆਂ, ਜਾ ਆਪਣੀ ਮੰਮੀ ਕੋਲੇ ਚਲੀ ਜਾ ਭਾਈ ਬਲਵਿੰਦਰ।
ਬਸ ਵੀ ਕਰ ਜੋ ਲੱਗ ਗਿਆ ਬਾਈ ਜੀ।
ਲਿਖਿਆ ਕਿਹਨੇ ਸੀ ਇਹ ਬਲਵਿੰਦਰ ਸਿੰਘ ਨਾ?
ਪਰਮਜੀਤ।
ਪਰਮਜੀਤ ਕੌਰ ਨੇ ਲਿਖਿਆ ਸੀ ਨਾ। ਜਿਉਂਦੀ ਵਸਦੀ ਦਾ। ਦੇਖੋ, ਇਹ ਸਾਡੀ ਧੀ ਨੇ, ਪਰਮਜੀਤ ਨੇ ਲਿਖਿਆ ਸੀ ਨਾਮ ਉੱਤੇ। ਉਹਨੇ ਆਪਣਾ ਨਾਮ ਵੀ ਲਿਖਤਾ ਸੀ ਵੀ ਮੁੱਕਰ ਨਾ ਜਾਣ ਕੋਈ। ਲਿਖਿਆ ਹੋਇਆ ਪਰਮ, ਛੋਟਾ ਜਿਹਾ ਕਰਕੇ ਨੇ ਲਿਖਿਆ ਹੋਇਆ ਵਾ। ਚਲੋ ਲੈ ਕੇ ਜਾਓ ਪੁੱਤ, ਬੱਚੇ ਨੂੰ ਪਾ ਕੇ ਆਓ ਜਾ ਕੇ ਨਾਲ। ਪੁੱਤ।